ਅਸੀਂ ਟੋਲ ਪਲਾਜ਼ਾ ਘੁੰਮਣ ਕਲਾਂ ਖੜ੍ਹੇ ਹਾਂ, ਜੋ ਲਗਭਗ ਚਾਲੀ ਦਿਨ ਹੋ ਗਏ ਇੱਥੇ ਬੈਠਿਆਂ ਨੂੰ। ਜਿਹੜੀ ਗੱਲ ਤੋਂ ਅਸੀਂ ਡਰਦੇ ਸੀਗੇ, ਉਹੀ ਘਟਨਾ ਜਿਹੜੀ ਹੈਗੀ ਆ ਰਾਤ ਵਾਪਰ ਗਈ। ਇੱਕ ਟਰਾਲਾ ਭਰਿਆ ਹੋਇਆ ਸੀ, ਲੋਡ ਹੋਇਆ ਹੋਇਆ ਸੀਗਾ, ਉਹ ਸਾਡੇ ਉੱਤੋਂ ਦੀ ਲਿਆ ਕੇ, ਮਤਲਬ ਸਾਨੂੰ ਐ ਨਹੀਂ ਪਤਾ ਵੀ ਇਹ ਕੋਈ ਸਾਜ਼ਿਸ਼ ਤਹਿਤ ਆਇਆ ਕਿ ਕਿਵੇਂ ਆਇਆ। ਕੁਦਰਤੀ ਬਚਤਾਂ ਰਹਿ ਗਈਆਂ ਬੰਦਿਆਂ ਦੀਆਂ, ਨਹੀਂ ਅੱਜ ਬਹੁਤ ਵੱਡਾ ਜਿਹੜਾ ਇਹ ਨੁਕਸਾਨ ਸੀ, ਜਿਹਤੋਂ ਅਸੀਂ ਡਰਦੇ ਸੀਗੇ, ਉਹੀ ਘਟਨਾ ਵਾਪਰ ਜਾਣੀ ਸੀ। ਸਾਡੀਆਂ ਗੱਡੀਆਂ ਜਿਹੜੀਆਂ ਹੈਗੀਆਂ ਉਹ ਤੋੜਤੀਆਂ, ਇੱਥੇ ਸਾਡੇ ਖਾਣ ਪੀਣ ਵਾਲਾ ਜਿਹੜਾ ਸਮਾਨ ਸੀ ਉਹ ਟੁੱਟ ਗਿਆ, ਫਰਿੱਜ ਵਗੈਰਾ ਭੰਨੀ ਗਈ ਆ ਤੇ ਗਾਹਾਂ ਜਾ ਕੇ ਟਰਾਲਾ ਜਿਹੜਾ ਉਹ ਪਲਟਿਆ ਪਿਆ। ਇਹ ਪ੍ਰਸ਼ਾਸਨ ਨੂੰ ਅਸੀਂ ਬਾਰ-ਬਾਰ ਪੰਜਾਬ ਸਰਕਾਰ ਤੱਕ ਗੱਲ ਪਹੁੰਚਾਈ ਸੀ ਕਿ ਇਹ ਲੋਕਾਂ ਦੀ ਜਾਨ ਦਾ ਖੌਅ ਬਣਿਆ ਹੋਇਆ। ਇੱਥੇ ਬਹੁਤ ਸਾਰੇ ਪਹਿਲਾਂ ਵੀ ਐਕਸੀਡੈਂਟ ਹੋਏ ਨੇ, ਹੁਣ ਵੀ ਜਿਹੜੇ ਸਾਡੇ ਇੱਥੇ ਬੈਠਿਆਂ ਤੋਂ ਲਗਾਤਾਰ ਜਿਹੜੇ ਹੈਗੇ ਆ ਐਕਸੀਡੈਂਟ ਹੋ ਰਹੇ ਆ। ਰਾਤ ਵੀ ਬਹੁਤ ਜ਼ਬਰਦਸਤ ਐਕਸੀਡੈਂਟ ਹੋਣਾ ਸੀ ਇਹਦਾ, ਕੁਦਰਤੀ ਪੁਲਿਸ ਮੁਲਾਜ਼ਮ ਸੀਗੇ ਮੂਹਰੇ ਬੈਠੇ, ਉਹ ਵੀ ਕੁਦਰਤੀ ਪੰਜ ਚਾਰ ਮਿੰਟ ਪਹਿਲਾਂ ਪਾਸੇ ਗਏ ਆ ਤੇ ਸਾਡੇ ਜਿਹੜੇ ਆਗੂ ਤੇ ਵਰਕਰ ਪਏ ਸੀਗੇ ਉਨ- ਉਹਨਾਂ ਤੋਂ ਵੀ ਮਤਲਬ ਇਹ ਥੋੜ੍ਹਾ ਜਿਹਾ ਪਾਸਾ ਵੱਟ ਗਿਆ ਤੇ ਨਹੀਂ ਤਾਂ ਸਾਡੀਆਂ ਗੱਡੀਆਂ ਨੂੰ ਭੰਨਦਾ ਹੋਇਆ ਇਹ ਟਰਾਲਾ ਜਿਹੜਾ ਸੀਗਾ ਗਾਹਾਂ ਜਾ ਕੇ ਪਲਟ ਗਿਆ। ਇਸ ਗੱਲ ਤੋਂ ਹੀ ਸਾਨੂੰ ਡਰ ਲੱਗਦਾ ਸੀ ਤੇ ਇਹਨੂੰ ਹੁਣ ਐਡੀ ਛੇਤੀ ਜਿਹੜਾ ਪ੍ਰਸ਼ਾਸਨ ਆ ਹਰਕਤ ਆ ਗਿਆ ਕਿ ਇਹਦੀ ਸਾਡੀ ਬਦਨਾਮੀ ਨਾ ਹੋਵੇ, ਪਤਾ ਨਾ ਲੱਗੇ। ਉਹ ਟਰਾਲਾ ਜਿਹੜਾ ਹੈਗਾ ਸਾਹਮਣੇ ਪਲਟਿਆ ਪਿਆ, ਉਹਨੂੰ ਸਿੱਧਾ ਕਰਨ ਵਾਸਤੇ ਹਾਈਡਰਾ ਵੀ ਮਿੰਟੋ ਮਿੰਟੀ ਮੰਗਾ ਲਿਆ ਤੇ ਉਹ ਸਮਾਨ ਦੂਸਰਾ ਘੋੜਾ ਲਿਆਉਣ ਲਿਆ ਕੇ ਉਹਨੂੰ ਮਤਲਬ ਵੀ ਛੇਤੀ ਤੋਂ ਛੇਤੀ ਜਿਹੜਾ ਹੈਗਾ ਇਹ ਮੁੱਦਾ ਗਾਇਬ ਕੀਤਾ ਜਾਵੇ। ਪਰ ਅਸੀਂ ਇਹ ਮੰਗ ਕਰਦੇ ਹਾਂ ਤੇ ਸਾਡੀ ਇਹ ਮੰਗ ਹੈ ਵੀ ਕਿ ਹੁਣ ਅਸੀਂ ਇਹਨੂੰ ਟੋਲ ਪਲਾਜ਼ੇ ਨੂੰ ਬਿਲਕੁਲ ਸਾਫ਼ ਕਰਕੇ ਜਾਵਾਂਗੇ। ਓਨਾ ਚਿਰ ਜਿਹੜਾ ਇਹ ਘੋੜਾ ਪਲਟਿਆ ਵਾ ਇਹਨੂੰ ਅਸੀਂ ਹੱਥ ਨਹੀਂ ਲਾਉਣ ਦੇਣਾ ਓਨਾ ਚਿਰ ਕਿਸੇ ਨੂੰ ਵੀ। ਇਹ ਘੋੜਾ ਐਂ ਰਹੂਗਾ ਤੇ ਇਹਨੂੰ ਖੋਲ੍ਹ ਕੇ ਜਿਹੜੀਆਂ ਸਾਡੀਆਂ ਦੂਸਰੀਆਂ ਮੰਗਾਂ, ਜਿਹੜੀਆਂ ਗੱਡੀਆਂ ਵਗੈਰਾ ਟੁੱਟੀਆਂ, ਸਾਡਾ ਨੁਕਸਾਨ ਹੋਇਆ, ਉਹਦੀ ਬਾਅਦ ਚ ਭਰਪਾਈ ਕਰਾਂਗੇ। ਜਿਹੜਾ ਮੁੱਖ ਮੁੱਦਾ ਗਾ, ਜਿਹੜਾ ਲੋਕਾਂ ਦੀ ਮੌਤ ਦਾ ਖੌਅ ਬਣਿਆ ਖੜ੍ਹੀ ਹੈ, ਇਹ ਖੰਡਰ ਬਣੀ ਹੋਈ ਸ਼ੈੱਡ ਆ, ਬਿਲਡਿੰਗ ਆ, ਇਹਨੂੰ ਹਰ ਹਾਲਤ ਹਟਾਉਣਾ। ਇਹ ਬਹਾਨੇ ਨਾ ਲਾਉਣ ਹਾਈ ਕੋਰਟਾਂ ਦੇ। ਅਸੀਂ ਪਿੱਛੇ ਵੀ ਜਿਹੜਾ ਹੈਗਾ ਢੇਪੀ ਵਾਲਾ ਸਾਫ਼ ਕਰਕੇ ਆਏ ਆ ਸੜਕ, ਉੱਥੇ ਉਸ ਤੋਂ ਬਾਅਦ ਕੋਈ ਐਕਸੀਡੈਂਟ ਨਹੀਂ ਹੋਇਆ। ਇੱਥੇ ਬਾਰ-ਬਾਰ ਐਕਸੀਡੈਂਟ ਹੋ ਰਹੇ ਆ। ਇਸ ਕਰਕੇ ਅਸੀਂ ਇਹਨੂੰ ਹਰ ਹਾਲਤ ਆ ਜਿਹੜਾ ਇਹਨੂੰ ਇੱਥੋਂ ਹਿਲਾ ਕੇ ਜਾਣਾ, ਇਹਨੂੰ ਪੱਟ ਕੇ ਜਾਣਾ, ਸੜਕ ਸਾਫ਼ ਕਰਕੇ ਜਾਣੀ ਆ। ਇਹੋ ਜਿਹੇ ਐਕਸੀਡੈਂਟ ਆ ਜਿਹੜੇ ਉਹ ਹੋਣ ਨਹੀਂ ਦੇਣੇ। ਇਹ ਸਾਡਾ ਤਹੱਈਆ ਕੀਤਾ ਹੋਇਆ। ਪੰਜਾਬ ਦੀ ਮੀਟਿੰਗ ਦੇ ਵਿੱਚ ਸਾਡਾ ਇਹ ਫੈਸਲਾ ਹੋਇਆ। ਜੇ ਸਰਕਾਰ ਨੇ ਨਾ ਸੁਣਿਆ ਤਾਂ ਸਾਨੂੰ ਦੋ ਜ਼ਿਲ੍ਹਿਆਂ ਤੋਂ ਅੱਗੇ ਦੂਸਰੇ ਜ਼ਿਲ੍ਹਿਆਂ ਨੂੰ ਵੀ ਸੱਦਾ ਭਾਵੇਂ ਨਾ ਦੇਣਾ ਪਵੇ, ਇਹ ਹਰ ਹਾਲਤ ਇਹਨੂੰ ਸਾਫ਼ ਕਰਕੇ ਜਾਵਾਂਗੇ।